ਹੁਣ ਜੇਕਰ ਤੁਸੀਂ ਰੇਲ ਯਾਤਰਾ ਕਰ ਰਹੇ ਹੋ ਤੇ ਤੁਹਾਨੂੰ ਅਚਾਨਕ ਪੈਸਿਆਂ ਦੀ ਲੋੜ ਹੈ, ਤੁਹਾਡੇ ਕੋਲ cash ਮੌਜੂਦ ਨਹੀਂ ਹੈ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਤੁਹਾਨੂੰ ਟ੍ਰੇਨ ਦੇ ਵਿੱਚ ਹੀ ਸੁਵਿਧਾ ਉਪਲਬਧ ਹੈ, ਜਿੱਥੇ ਤੁਸੀਂ ਟ੍ਰੇਨ ਦੇ ਵਿੱਚ ਹੀ A T M ਤੋਂ ਇਹ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਦਰਅਸਲ ਇੱਕ ਟਰਾਇਲ ਰਨ ਕੀਤਾ ਗਿਆ ਹੈ, ਜਿੱਥੇ A T M machine ਜਿਹੜੀ ਹੈ ਉਹ ਟ੍ਰੇਨ ਦੇ ਵਿੱਚ ਲਗਾਈ ਗਈ ਹੈ, ਯਾਨੀ ਕਿ ਹੁਣ ਜੇਕਰ ਕਿਸੇ ਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਇਸ A T M ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਤਾਂ ਦੱਸ ਦਈਏ ਕਿ ਸੈਂਟਰਲ ਰੇਲਵੇ ਦੇ ਵੱਲੋਂ ਇਹ ਪਹਿਲਾ A T M, ਜੋ ਕਿ ਬੈਂਕ ਆਫ ਮਹਾਰਾਸ਼ਟਰ ਦਾ, ਉਹ ਇੱਕ ਟ੍ਰੇਨ ਦੇ ਵਿੱਚ ਸਥਾਪਿਤ ਕੀਤਾ ਗਿਆ। ਹਾਲਾਂਕਿ ਇਹ ਟਰਾਇਲ ਰਨ ਕੀਤਾ ਗਿਆ ਕਿ ਜੇਕਰ ਟ੍ਰੇਨ ਦੇ ਵਿੱਚ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਸ A T M ਦਾ ਇਸਤੇਮਾਲ ਕਰਕੇ ਇਸ ਤੋਂ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਤਾਂ ਟਰਾਇਲ ਰਨ ਹੋਇਆ। ਦੱਸ ਦਈਏ ਕਿ ਇੱਕ ਸਫਲ ਟਰਾਇਲ ਰਨ ਸੈਂਟਰਲ ਰੇਲਵੇ ਦੇ ਵੱਲੋਂ ਬੈਂਕ ਆਫ ਮਹਾਰਾਸ਼ਟਰ ਦੇ ਨਾਲ ਕੀਤਾ ਗਿਆ। ਹੁਣ ਜੇਕਰ ਤੁਸੀਂ ਰੇਲ ਯਾਤਰਾ ਕਰ ਰਹੇ ਹੋ ਤੇ ਤੁਹਾਨੂੰ ਅਚਾਨਕ ਪੈਸਿਆਂ ਦੀ ਲੋੜ ਹੈ, ਤੁਹਾਡੇ ਕੋਲ cash ਮੌਜੂਦ ਨਹੀਂ ਹੈ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਤੁਹਾਨੂੰ ਟ੍ਰੇਨ ਦੇ ਵਿੱਚ ਹੀ ਸੁਵਿਧਾ ਉਪਲਬਧ ਹੈ, ਜਿੱਥੇ ਤੁਸੀਂ ਟ੍ਰੇਨ ਦੇ ਵਿੱਚ ਹੀ A T M ਤੋਂ ਇਹ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਦਰਅਸਲ ਇੱਕ ਟਰਾਇਲ ਰਨ ਕੀਤਾ ਗਿਆ ਹੈ, ਜਿੱਥੇ A T M machine ਜਿਹੜੀ ਹੈ ਉਹ ਟ੍ਰੇਨ ਦੇ ਵਿੱਚ ਲਗਾਈ ਗਈ ਹੈ, ਯਾਨੀ ਕਿ ਹੁਣ ਜੇਕਰ ਕਿਸੇ ਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਇਸ A T M ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਤਾਂ ਦੱਸ ਦਈਏ ਕਿ ਸੈਂਟਰਲ ਰੇਲਵੇ ਦੇ ਵੱਲੋਂ ਇਹ ਪਹਿਲਾ A T M, ਜੋ ਕਿ ਬੈਂਕ ਆਫ ਮਹਾਰਾਸ਼ਟਰ ਦਾ, ਉਹ ਇੱਕ ਟ੍ਰੇਨ ਦੇ ਵਿੱਚ ਸਥਾਪਿਤ ਕੀਤਾ ਗਿਆ। ਹਾਲਾਂਕਿ ਇਹ ਟਰਾਇਲ ਰਨ ਕੀਤਾ ਗਿਆ ਕਿ ਜੇਕਰ ਟ੍ਰੇਨ ਦੇ ਵਿੱਚ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਸ A T M ਦਾ ਇਸਤੇਮਾਲ ਕਰਕੇ ਇਸ ਤੋਂ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਤਾਂ ਟਰਾਇਲ ਰਨ ਹੋਇਆ। ਦੱਸ ਦਈਏ ਕਿ ਇੱਕ ਸਫਲ ਟਰਾਇਲ ਰਨ ਸੈਂਟਰਲ ਰੇਲਵੇ ਦੇ ਵੱਲੋਂ ਬੈਂਕ ਆਫ ਮਹਾਰਾਸ਼ਟਰ ਦੇ ਨਾਲ ਕੀਤਾ ਗਿਆ। ਹੁਣ ਜੇਕਰ ਤੁਸੀਂ ਰੇਲ ਯਾਤਰਾ ਕਰ ਰਹੇ ਹੋ ਤੇ ਤੁਹਾਨੂੰ ਅਚਾਨਕ ਪੈਸਿਆਂ ਦੀ ਲੋੜ ਹੈ, ਤੁਹਾਡੇ ਕੋਲ cash ਮੌਜੂਦ ਨਹੀਂ ਹੈ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਤੁਹਾਨੂੰ ਟ੍ਰੇਨ ਦੇ ਵਿੱਚ ਹੀ ਸੁਵਿਧਾ ਉਪਲਬਧ ਹੈ, ਜਿੱਥੇ ਤੁਸੀਂ ਟ੍ਰੇਨ ਦੇ ਵਿੱਚ ਹੀ A T M ਤੋਂ ਇਹ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਦਰਅਸਲ ਇੱਕ ਟਰਾਇਲ ਰਨ ਕੀਤਾ ਗਿਆ ਹੈ, ਜਿੱਥੇ A T M machine ਜਿਹੜੀ ਹੈ ਉਹ ਟ੍ਰੇਨ ਦੇ ਵਿੱਚ ਲਗਾਈ ਗਈ ਹੈ, ਯਾਨੀ ਕਿ ਹੁਣ ਜੇਕਰ ਕਿਸੇ ਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਇਸ A T M ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਤਾਂ ਦੱਸ ਦਈਏ ਕਿ ਸੈਂਟਰਲ ਰੇਲਵੇ ਦੇ ਵੱਲੋਂ ਇਹ ਪਹਿਲਾ A T M, ਜੋ ਕਿ ਬੈਂਕ ਆਫ ਮਹਾਰਾਸ਼ਟਰ ਦਾ, ਉਹ ਇੱਕ ਟ੍ਰੇਨ ਦੇ ਵਿੱਚ ਸਥਾਪਿਤ ਕੀਤਾ ਗਿਆ। ਹਾਲਾਂਕਿ ਇਹ ਟਰਾਇਲ ਰਨ ਕੀਤਾ ਗਿਆ ਕਿ ਜੇਕਰ ਟ੍ਰੇਨ ਦੇ ਵਿੱਚ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਸ A T M ਦਾ ਇਸਤੇਮਾਲ ਕਰਕੇ ਇਸ ਤੋਂ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਤਾਂ ਟਰਾਇਲ ਰਨ ਹੋਇਆ। ਦੱਸ ਦਈਏ ਕਿ ਇੱਕ ਸਫਲ ਟਰਾਇਲ ਰਨ ਸੈਂਟਰਲ ਰੇਲਵੇ ਦੇ ਵੱਲੋਂ ਬੈਂਕ ਆਫ ਮਹਾਰਾਸ਼ਟਰ ਦੇ ਨਾਲ ਕੀਤਾ ਗਿਆ। ਹੁਣ ਜੇਕਰ ਤੁਸੀਂ ਰੇਲ ਯਾਤਰਾ ਕਰ ਰਹੇ ਹੋ ਤੇ ਤੁਹਾਨੂੰ ਅਚਾਨਕ ਪੈਸਿਆਂ ਦੀ ਲੋੜ ਹੈ, ਤੁਹਾਡੇ ਕੋਲ cash ਮੌਜੂਦ ਨਹੀਂ ਹੈ, ਤਾਂ ਘਬਰਾਉਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਹੁਣ ਤੁਹਾਨੂੰ ਟ੍ਰੇਨ ਦੇ ਵਿੱਚ ਹੀ ਸੁਵਿਧਾ ਉਪਲਬਧ ਹੈ, ਜਿੱਥੇ ਤੁਸੀਂ ਟ੍ਰੇਨ ਦੇ ਵਿੱਚ ਹੀ A T M ਤੋਂ ਇਹ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਦਰਅਸਲ ਇੱਕ ਟਰਾਇਲ ਰਨ ਕੀਤਾ ਗਿਆ ਹੈ, ਜਿੱਥੇ A T M machine ਜਿਹੜੀ ਹੈ ਉਹ ਟ੍ਰੇਨ ਦੇ ਵਿੱਚ ਲਗਾਈ ਗਈ ਹੈ, ਯਾਨੀ ਕਿ ਹੁਣ ਜੇਕਰ ਕਿਸੇ ਨੂੰ ਐਮਰਜੈਂਸੀ ਪੈਸਿਆਂ ਦੀ ਲੋੜ ਪੈਂਦੀ ਹੈ ਤਾਂ ਉਹ ਇਸ A T M ਦੇ ਵਿੱਚੋਂ ਪੈਸੇ ਕਢਵਾ ਸਕਦਾ ਹੈ। ਤਾਂ ਦੱਸ ਦਈਏ ਕਿ ਸੈਂਟਰਲ ਰੇਲਵੇ ਦੇ ਵੱਲੋਂ ਇਹ ਪਹਿਲਾ A T M, ਜੋ ਕਿ ਬੈਂਕ ਆਫ ਮਹਾਰਾਸ਼ਟਰ ਦਾ ਹੈ, ਉਹ ਇੱਕ ਟ੍ਰੇਨ ਦੇ ਵਿੱਚ ਸਥਾਪਿਤ ਕੀਤਾ ਗਿਆ। ਹਾਲਾਂਕਿ ਇਹ ਟਰਾਇਲ ਰਨ ਕੀਤਾ ਗਿਆ ਕਿ ਜੇਕਰ ਟ੍ਰੇਨ ਦੇ ਵਿੱਚ ਕਿਸੇ ਨੂੰ ਜ਼ਰੂਰਤ ਹੁੰਦੀ ਹੈ ਤਾਂ ਇਸ ਤਰੀਕੇ ਦੇ ਨਾਲ ਤੁਸੀਂ ਇਸ A T M ਦਾ ਇਸਤੇਮਾਲ ਕਰਕੇ ਇਸ ਤੋਂ ਪੈਸੇ ਜਿਹੜੇ ਨੇ ਉਹ ਕਢਵਾ ਸਕਦੇ ਹੋ। ਤਾਂ ਟਰਾਇਲ ਰਨ ਹੋਇਆ। ਦੱਸ ਦਈਏ ਕਿ ਇੱਕ ਸਫਲ ਟਰਾਇਲ ਰਨ ਸੈਂਟਰਲ ਰੇਲਵੇ ਦੇ ਵੱਲੋਂ ਬੈਂਕ ਆਫ ਮਹਾਰਾਸ਼ਟਰ ਦੇ ਨਾਲ ਕੀਤਾ ਗਿਆ।